ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਜਰਸੀ ਆ ਟੌਪ ਕਲਾਸ ਤੋਕੜ ਗੱਬਣ ਤੇ ਇੱਕ ਜਰਸੀ ਆ ਤਾਜੀ ਸੂਈ ਵੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ? ਵਧੀਆ।
ਪੂਰੇ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਹਰਦੀਪ ਸਿੰਘ ਹੈ ਜੀ, ਪਿੰਡ ਭਦੌੜ ਹੈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ।
ਇਹ ਮੇਨ ਰੋਡ ਤੇ ਹੈ ਜੀ, ਜਿਹੜਾ ਇਧਰੋਂ ਬਰਨਾਲੇ ਨੂੰ ਬਾਜੇ ਭਗਤੇ ਨੂੰ ਜਾਂਦਾ।
ਸਹੀ ਆ ਬਾਈ।
ਹਾਂਜੀ।
ਆਪਣਾ ਘਰ ਮੰਨ ਕੇ ਚੱਲ ਜਿਹੜੀ ਗ੍ਰਿਡ ਕੋਲੋਂ ਨੈਣੇਵਾਲ ਨੂੰ ਸੜਕ ਜਾਂਦੀ ਆ ਉਸ ਦੇ ਉੱਤੇ ਆ।
ਉਸ ਦੇ ਉੱਤੇ ਹੈ ਜੀ, ਇਹ ਇਹ ਸਿੰਗਲ ਹੈ।
ਮੋਬਾਈਲ ਨੰਬਰ
ਮੋਬਾਈਲ ਨੰਬਰ ਹੈਗਾ ਛਿਹੱਤਰ ਪੰਜ ਅਠੱਤਰ ਚੌਦਾਂ ਅੱਠ ਬਿਆਸੀ ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਦੇਖਦੇ ਆ ਟੌਪ ਕਲਾਸ, ਕਿਹੜਾ ਸੂਆ ਸੂਈ ਵੀ ਆ, ਕਿੰਨੇ ਟਾਈਮ ਦੀ ਗੱਭਣ?
ਹਾਂਜੀ ਹਾਂਜੀ। ਇਹ ਜੀ ਪਹਿਲਾ ਮੰਨ ਲਓ, ਦੂਜਾ ਮੰਨ ਲਓ, ਆਪਣੀਆਂ ਤਾਂ ਇਹ ਮੁੱਲ ਦੀਆਂ ਲਈਆਂ ਵੀ ਡਾਕਟਰ ਸਾਹਿਬ, ਆਪਣਾ ਤਾਂ ਵਪਾਰ ਦਾ ਕੰਮ ਆ, ਮੁੱਲ ਦੀਆਂ ਲਈਆਂ ਵੀ ਆ।
ਓਕੇ ਜੀ। ਹੂੰ ਠੀਕ ਹੈ ਜੀ।
ਇਹ ਢਾਈ ਮਹੀਨਿਆਂ ਦੀ ਗੱਭਣ ਆ ਤੇ ਲੀਟਰ ਵਾਲਾ ਨੌ ਹੋਊਗਾ ਤੇ ਕੰਡੇ ਵਾਲਾ ਦਸ, ਨੌ ਕਿਲੋ ਹੋਊ ਕੰਡੇ ਵਾਲਾ, ਲੀਟਰ ਵਾਲਾ ਦਸ ਹੋ ਜਾਊਗਾ।
ਓਕੇ ਓਕੇ ਠੀਕ ਹੈ ਬਾਈ।
ਹਾਂ, ਪਰ ਜਿਹੜੇ ਵੀਰ ਨੇ ਤਸੱਲੀ ਕਰਨੀ ਇੱਥੋਂ, ਹੁਣ ਆਪਾਂ ਇਹਨੂੰ ਚੋ ਦਾਂਗੇ, ਤੜਕੇ ਚੋ ਕੇ ਆਪਦੀ ਚੈੱਕ ਕਰਾ ਕੇ ਤਸੱਲੀ ਕਰਕੇ ਲਿਜਾਵੇ, ਵੀ ਪਿੰਡ ਗਈ ਦਾ ਕੋਈ ਲਾਂਭਾ ਨਹੀਂ ਲੈਣਾ ਆਪਾਂ।
ਹੂੰ ਠੀਕ ਆ। ਹੂੰ ਠੀਕ ਆ। ਓਕੇ ਬਾਈ।
ਹਾਂ, ਇੱਥੋਂ ਨਾ ਚੰਗ। ਹਾਂ, ਅਗਰ ਇਹ ਵੀ ਇੱਕ ਗੱਲ, ਕਈ ਵੀਰ ਇਹ ਪੁੱਛਦੇ ਹੁੰਦੇ ਵੀ ਬਾਈ ਜੇ ਅਸੀਂ ਸਾਈ ਪਾਤੀ, ਗੱਭਣ ਨਾ ਨਿਕਲੀ ਜਾਂ ਕੁਝ ਵੀ ਹੋ ਜੇ, ਆ ਸਾਈ ਆਪਾਂ ਜਿੰਨੀ ਅਗਲਾ ਪਊ ਉਹਦੀ ਵਾਪਸ ਕਰ ਦਾਂਗੇ, ਇੱਕ ਰੁਪਿਆ ਰੱਖਣਾ ਨਹੀਂ।
ਹੂੰ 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 ਓਕੇ ਬਾਈ।
ਹਾਂ, ਵਿੱਚ ਉਹ ਕਹਿੰਦੇ ਸਾਡੀ ਉਹਨੇ ਰੱਖ ਲਈ, ਕਿਸੇ ਦਾ ਆਪਾਂ ਨੂੰ ਕੋਈ ਜ਼ਿੰਮੇਵਾਰੀ ਨਹੀਂ, ਕਿਸੇ ਦੀ ਕੋਈ ਨਹੀਂ। ਜਿਹੜਾ ਆਪਾਂ ਨੂੰ ਪਾਊ ਵੀ ਇਹ ਗੱਭਣ ਨਾ ਹੋਵੇ, ਦੁੱਧ ਘਟਾ ਜੇ, ਤੇ ਇੱਥੇ ਆਪਣੇ ਘਰੇ ਖੜੀ ਨੂੰ ਦੋ ਡੰਗ ਚੋਲੇ, ਜਦੋਂ ਤਸੱਲੀ ਹੋ ਗਈ ਉਦੋਂ ਲੈ ਜੇ ਬਸ।
ਹੂੰ ਹੂੰ ਬਹੁਤ ਠੀਕ ਆ ਬਾਈ।
ਹਾਂ
ਲੈ ਬਾਈ ਜਮਾ ਸਾਫ਼ ਜੀ ਗੱਲ ਕਰਤੀ ਬਾਈ ਨੇ, ਕੋਈ ਓਲਾ ਨਹੀਂ ਰੱਖਿਆ। ਹੁਣ ਬਾਈ ਕਹਿੰਦਾ ਚਵਾਈ ਆਪਾਂ ਵੀਡੀਓ 'ਚ ਕਰਦੇ ਆਂ, ਕੋਈ ਚੱਕਰ ਨਹੀਂ ਆ,
ਹਾਂ, ਇਹ ਤੋਂ ਇੱਕ ਦੀ ਕਰ ਦਾਂਗੇ, ਫਿਰ ਦੋ ਤੋਂ ਤਾਂ ਵੀਡੀਓ ਬਾਹਲੀ ਵੱਡੀ ਹੋ ਜੂ।
ਬੜੀ ਲੰਮੀ ਹੋ ਜਾਊਗੀ। ਸਹੀ ਗੱਲ ਆ।
ਹਾਂ ਹਾਂਜੀ।
ਬੈਠ ਚੰਗੇ ਤੋਰ ਦੇ ਬਾਈ, ਗੱਬਣ ਚੈੱਕ ਪਾਸ ਆ ਬਾਈ ਦੀ ਚਵਾਈ ਦੀ।
ਇਹ ਢਾਈ ਮਹੀਨਿਆਂ ਦੀ ਜੀ ਗੱਭਣ
ਹੂੰ ਠੀਕ ਆ। ਹੂੰ
ਤੇ ਚੈੱਕ ਮੈਂ ਵੀ ਕਰਾ ਲਈ, ਅਗਲਾ ਆਪਦੀ ਕਰਾ ਕੇ ਲਿਜਾਵੇ ਆਪਣੇ ਘਰੋਂ।
ਹੂੰ ਫੇਸ ਬੜਾ ਚੰਗਾ, ਬਰੀਡ ਚੰਗੀ ਆ, ਤੋਰਾ ਚੰਗਾ, ਆਰਡਰ ਕਮਾਲ ਦਾ।
ਕੱਦ ਕਾਠ ਨਾਲ ਠੀਕ ਜਾ ਜੀ।
ਹਾਂ ਕੱਦ ਠੀਕ ਆ ਨਾ।
ਹਾਂ, ਵੀ ਬਾਹਲੀ ਵੱਡੀ ਨਹੀਂ ਵੀ ਅਗਲਾ ਆ ਕੇ ਕਹੇ ਵੀ ਤੁਸੀਂ ਵੀਡੀਓ 'ਚ ਨਹੀਂ ਦੱਸਿਆ, ਵੀ ਨਾਰਮਲ ਜੇ ਕੱਦ ਕਾਠ ਵਾਲੀ ਵਧੀਆ ਜਿੱਡੀ ਕੁ ਹੁੰਦੀ ਆ, ਚਾਹੇ ਇਹਨੂੰ ਕੋਈ ਪੰਜਾਬ ਦੀ ਮੰਨੇ ਚਾਹੇ ਹਿਮਾਚਲ ਦੀ ਮੰਨੇ, ਉਹ ਅਗਲੇ ਦੀ ਖੁਸ਼ੀ ਆ।
ਹੂੰ ਸਹੀ ਆ ਬਾਈ। ਹੂੰ ਸਹੀ ਆ ਬਾਈ। ਹੂੰ ਆਰਡਰ ਕਮਾਲ ਦਾ, ਪਛਾਣ ਤੋਂ ਆਰਡਰ ਦੇਖੋ ਬਾਈ, ਕਿਆ ਬਾਤ।
ਸੀਲ ਸਾਊ ਬਥੇਰੀ ਆ, ਬਾਕੀ ਉਹ ਤਾਂ ਆਪਾਂ ਚੋਈ ਦੇਣੀ ਆ।
ਹੂੰ ਥਣ ਬੜਾ ਕਮਾਲ ਦਾ ਨਾ, ਕੱਲਾ ਕੱਲਾ ਥਣ ਪੂਰੇ ਵਿੱਚ ਥਣ, ਸੀਲ ਦੇਖ ਜਿਵੇਂ ਮਰਜ਼ੀ ਹੱਥ ਫੇਰੀ ਚੱਲ ਤੇ ਫੇਸ ਦੇਖ ਬਾਈ, ਟੋਆ ਟੋਆ ਕਰਮਾਈ ਦਾ ਬਹੁਤ ਚੰਗਾ, ਬੋਡੀ ਬਾਡੀ ਚੰਗੀ ਆ।
ਥਣ ਬਹੁਤ ਹਜੇ ਤਾਂ। ਹੂੰ ਹਾਂ, ਸਾਰੀ ਦਿਖਾ ਦੋ ਪਾਸੇ ਉਸੇ ਕੋਈ ਰਹੇ ਨਾ।
ਸਹੀ ਗੱਲ ਆ ਬਾਈ। ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਤੇ ਮੁੱਲ ਕੀ ਆ ਬਾਈ ਜਾਇਜ਼?
ਮੁੱਲ ਤਾਂ ਜੀ ਜਿੰਨਾ ਮਰਜ਼ੀ ਕਰਾ ਲਓ, ਸੰਤਾਲੀ ਹਜ਼ਾਰ ਦੀ ਵਹਿੜ ਦੇ ਦਾਂਗੇ, ਵਿੱਚੋਂ ਮਾਣ ਤਾਣ ਕਰ ਦਾਂਗੇ।
ਠੀਕ ਆ, ਜਮਾ ਜਾਇਜ਼ ਮੁੱਲ ਆ, ਸੰਤਾਲੀ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ, ਵਿੱਚੋਂ ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ।
ਹਾਂ ਹਾਂਜੀ।
ਅੱਗੇ ਦੋ ਨੰਬਰ, ਕਿਹੜਾ ਸੂਆ ਜੀ?
ਇਹ ਪਹਿਲਾ ਸੂਆ ਸੂਈ ਵੀ ਹੈ ਜੀ, ਸੂਈ ਨੂੰ ਇਹਨੂੰ ਹੋ ਗਏ ਹੋਣੇ ਜੀ ਵੀਹ ਦਿਨ ਹੋ ਗਏ ਮੰਨ ਲਓ।
ਕਦੋਂ ਸੂਈ ਹੈ ਬਾਈ?
ਆਹ ਬੱਚੀ ਹੈ ਜੀ।
ਬੱਚੀ ਹੈ ਇਹਦੀ ਹਨਾ।
ਹਾਂ ਬੱਚੀ ਇਹ ਮੈਨੂੰ ਲੱਗਦਾ ਸਾਹੀਵਾਲ ਜੀ ਹੋ ਸਕਦੀ ਆ,
ਹੂੰ, ਚੰਗੀ ਆਉ ਬੱਚੀ ਹਨਾ, ਚੰਗੀ ਆ,
ਬੱਚੀ ਸੋਹਣੀ ਆ। ਵੀਹ ਮੰਨ ਲਓ, ਪੰਦਰਾਂ ਮੰਨ ਲਓ, ਆਪਣੀ ਦਾ ਮੁੱਲ ਖਰੀਦਿਓ ਵੀ ਆਪਣੇ ਕਿਹੜਾ ਘਰੇ ਸੂਈ ਹੈ ਵੀ।
ਸਹੀ ਗੱਲ ਆ ਬਾਈ।
ਇਹਦੇ ਥੱਲੇ ਦੁੱਧ ਇਸ ਵਕਤ ਬਾਰਾਂ ਵੀ ਹੋ ਸਕਦਾ ਤੇ ਤੇਰਾਂ ਵੀ ਹੋ ਸਕਦਾ।
ਠੀਕ ਆ ਬਾਈ,
ਕਿਉਂ ਕਾਰਨ ਇਹ ਆ ਵੀ ਬੱਚੇ ਨੂੰ ਚੁੰਘਾਉਂਦੇ ਕਰਕੇ ਪਤਾ ਨਹੀਂ ਲੱਗਦਾ, ਪੰਜ ਛੇ ਕਿਲੋ ਚੋ ਲਈਦਾ, ਕੁਛ ਬੱਚਾ ਪੀ ਜਾਂਦਾ।
ਠੀਕ ਆ ਬਾਈ।
ਸੀਲ ਇਹ ਵੀ ਬਥੇਰੀ ਆ।
ਆਰਡਰ ਬੜਾ ਚੰਗਾ ਹਨਾ, ਆਰਡਰ ਕਮਾਲ।
ਹਾਂ ਇਹਨੇ ਦੁੱਧ ਜੀ ਚੌਦਾਂ ਕਿਲੋ ਕਰ ਜਾਣਾ।
ਹੂੰ, ਲੈ ਆਰਡਰ ਬੜਾ ਕਮਾਲ ਦਾ, ਥਣ ਬਹੁਤ ਚੰਗਾ।
ਇਹਨੂੰ ਚਾਹੇ ਦੋਨੇ ਪਾਸੇ ਬਹਿ ਕੇ ਚੋਈ ਚੱਲੋ, ਕੁਛ ਨਹੀਂ ਕਹਿੰਦੀ, ਕੱਲੇ ਸਿੰਗ ਸਿੰਗ ਹੈ ਇਹਦੇ ਬਸ।
ਠੀਕ ਆ ਬਾਈ, ਥਣ ਬੜਾ ਚੰਗਾ ਹਨਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਫੇਸ ਬੜਾ ਚੰਗਾ, ਥੋੜੇ ਥੋੜੇ ਸਿੰਗ ਆ, ਕਹਿੰਦੀ ਬਾਈ ਕਹਿੰਦਾ ਕੁਛ ਨੀ।
ਹਾਂਜੀ ਹਾਂ ਹਾਂ ਕਹਿੰਦੀ ਕੁਛ ਨਹੀਂ ਕਹਿੰਦੀ, ਚਾਹੇ ਬੁੜੀਆਂ ਦੋਨੇ ਪਾਸੇ ਬਹਿ ਕੇ ਚੋਈਏ ਜੀ ਇਹਨੂੰ ਆਪਾਂ, ਤਾਂ ਵੀ ਜਿੱਥੇ ਖੜ ਗਈ ਨੋ ਵੀ ਨਹੀਂ ਹਿਲਾਉਣਾ ਇਹਨੇ।
ਠੀਕ ਆ। ਹੂੰ, ਠੀਕ ਆ। ਹੂੰ, ਬਿਊਟੀ ਬਹੁਤ ਆ ਬਾਈ ਵੈੜ ਤੇ, ਸੂਈ ਸਵਾਈ ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ, ਵੱਛੀ ਵੀ ਇੱਕ ਨੰਬਰ ਆ ਬਾਈ, ਤੋਰਾ ਇੱਕ ਨੰਬਰ ਕੱਦ।
ਹਾਂ ਬੱਚੀ ਇਹ ਪਹਿਲਾ ਸੂਆ, ਥੋੜੀ ਜਿਹੀ ਬੇਗੌਰੀ ਚੋਂ ਆਈ ਵੀ ਆ, ਸੰਭਾਈ ਨਾਲ ਇਹਨੇ, ਨਾਲੇ ਮੂਹਰ ਨੂੰ ਬਣ ਜੂ, ਸਿੰਗ ਤੇ ਕੱਢੇ ਵੀ ਜਾਣਗੇ।
ਹੂੰ, ਸਹੀ ਗੱਲ ਆ। ਹੂੰ ਹੂੰ, ਬਾਕੀ ਕੱਦ ਵੀ ਚੰਗਾ ਹਨਾ।
ਹਾਂ ਕੱਦ ਉਹ ਦੂਜੀ ਨਾਲੋਂ ਵੀ ਥੋੜਾ ਜਿਹਾ ਉੱਚਾ ਹੀ ਆ, ਐਵੇਂ ਆਪਾਂ।
ਹੂੰ, ਸਹੀ ਆ। ਤੇ ਇਹਦਾ ਮੁੱਲ ਕੀ ਆ ਜਾਇਜ਼ ਫਿਰ?
ਹੂੰ ਮੁੱਲ ਕੁਛ ਕਰਾ ਲਓ ਜੀ, ਚਾਲੀ ਕਰਾ ਲਓ, ਬਿਆਲੀ ਕਰਾ ਲਓ, ਸੈਂਤੀ ਹਜ਼ਾਰ ਦੀ ਗਾਂ ਦੇ ਦਾਂਗੇ ਆਪਾਂ।
ਠੀਕ ਆ ਬਾਈ, ਸੈਂਤੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ ਬਾਈ।
ਹਾਂ ਹਾਂ ਲਓ ਇਹਦੀਆਂ ਧਾਰਾਂ ਦਿਖਾ ਲਓ ਕੱਲੀਆਂ।
ਮੁੱਲ ਧਾਰਾਂ ਮਾਰ ਕੇ ਦਿਖਾ ਦਿੰਦੇ ਆ ਬਾਈ, ਸੈਂਤੀ ਹਜ਼ਾਰ ਲਾ ਦੇ ਮਾੜਾ ਜਿਹਾ।
ਬੱਚਾ ਲਾ ਦਈਏ ਅਗਲਾ ਕੋ ਕੀ ਪਤਾ, ਮਾੜਾ ਜਿਹਾ ਬੱਚੀ ਲਾ ਕੇ ਨਾ
ਸੈਂਤੀ ਹਜ਼ਾਰ ਜਮਾ ਜਾਇਜ਼ ਮੁੱਲ ਆ, ਮਾਨਦਾਨ ਜ਼ਰੂਰ ਹੋ ਜਾਊਗਾ ਬਾਈ। ਕਿਆ ਬਾਤ ਆ ਬਾਈ।
ਨਿਆਣਾ ਪਾਉਂਦੀ ਆ, ਦੋਨੇ ਪਾਸੇ ਬਿਠਾਉਂਦੀ ਆ।
ਹੂੰ, ਸਹੀ ਗੱਲ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਲੈ ਚਵਾਈ ਦੇਖੋ, ਲੈ ਨਾਲੇ ਚੱਜ ਨਾਲ ਬਾਈ ਨੇ ਪਸਮਾ ਵੀ ਨਹੀਂ ਕਰਾਇਆ, ਸਿੱਧੀ ਮਾਰ।
ਹਲੇ ਤਾਂ ਪਸਮਾ ਨਹੀਂ ਕਰਾਇਆ ਦੇਖੋ।
ਲੈ ਚੋਣ ਬੜਾ ਚੰਗਾ ਨਾ।
ਹਾਂਜੀ ਮੋਟ
ਬਾਕੀ ਸੀਲ ਦੇਖੋ, ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਕਰ। ਲੈ ਮੂਹਰਲੇ ਥਣਾਂ ਦੇਖੋ ਚ ਬਾਈ, ਕਿਆ ਬਾਤ ਆ, ਚੋਣ ਬੜਾ ਚੰਗਾ ਨਾ।
ਚੋਣ ਬਹੁਤ ਵਧੀਆ ਜੀ, ਸੀਲ ਵੀ ਬਥੇਰੀ, ਨਿਆਣਾ ਪਾ ਕੇ ਜਿਵੇਂ ਮਰਜੀ ਚੋਈ ਚੱਲੋ, ਚਾਹੇ ਦੋਨੇ ਪਾਸੇ ਬਹਿ ਜਾਓ।
ਸਹੀ ਆ। ਠੀਕ ਆ।
ਇਸ ਵਕਤ ਬਾਰਾਂ ਤੇਰਾਂ ਹੋਵੇ, ਬਾਰਾਂ ਹੋਵੇ, ਇੱਥੇ ਦੁੱਧ ਆ।
ਹੂੰ, ਠੀਕ ਆ ਬਾਈ।
ਹਾਂ ਵੀ ਬਾਹਲਾ ਤਾਂ ਨਹੀਂ ਆਪਾਂ ਕਹਿੰਦੇ, ਇੰਨਾ ਕਾ ਲੋ।
ਹੂੰ, ਲੈ ਚੋਣ ਬੜਾ ਚੰਗਾ ਬਾਈ, ਚਵਾਈ ਤਾਂ ਮੋਟੀ ਮੋਟੀ ਆ, ਜਿਵੇਂ ਮਰਜ਼ੀ। ਬਾਕੀ ਯਾਰ ਕੋਈ ਨਿਆਣਾ ਨਹੀਂ ਪਾਇਆ ਲੈ ਹਨਾ।
ਨਹੀਂ ਨਿਆਣਾ ਪਵਾਉਂਦੀ ਹੈ ਜੀ, ਆਪਾਂ ਹੁਣ ਉਹ ਹੀ ਨਹੀਂ ਪਾਇਆ, ਆਪਾਂ ਉਹ ਦੂਜੀ ਚੋਣੀ ਹੈ।
ਹੂੰ, ਸਹੀ ਆ ਬਾਈ, ਸਹੀ ਗੱਲ ਆ।
ਹਾਂ ਹੁਣ ਪਸਮੀ ਆ ਬੈਠ ਜੀ, ਦੇਖੋ
ਚੋਣ ਦੇਖੋ ਲੈ ਕਿੰਨੀ ਚੰਗੀ ਚਵਾਈ ਆ ਕਰਮਾਂ ਦੀ। ਦੁੱਧ ਵੀ ਚਿੱਟਾ ਹਨਾ, ਫੈਂਟ ਵਾਲਾ ਦੁੱਧ ਆ।
ਚਿੱਟਾ ਇਹਨਾਂ ਦਾ ਛੀ ਛੀ ਫੈਟ ਆਉਂਦੀ ਹੈ ਜੀ।
ਓਕੇ ਬਾਈ, ਠੀਕ ਆ।
ਆ ਜਾਓ ਹੁਣ ਦੂਜੀ ਚੋਦ ਗਏ ਫਿਰ, ਇਹਨੂੰ ਤਾਂ ਆਪਾਂ ਚੋਣਾ ਤਾਂ ਹੈ ਨਹੀਂ ਹਜੇ।
ਹੂੰ, ਦੂਜੀ ਦੀ ਚਵਾਈ ਕਰ, ਸਹੀ ਆ ਬਾਈ।
ਵੀਡੀਓ ਵੱਛੀ ਤਾਂ ਛੱਡੀ, ਅਗਲਾ ਕਹਿੰਦਾ ਕਈ ਵਾਰੀ ਕਿਵੇਂ ਗੱਲਬਾਤ ਆ।
ਸਹੀ ਆ ਬਾਈ, ਮੁੱਲ ਵੀ ਜਮਾ ਜਾਇਜ਼ ਆ, ਸੈਂਤੀ ਹਜ਼ਾਰ ਮਾਨਦਾਨ ਜ਼ਰੂਰ ਹੋ ਜਾਊ।
ਹਾਂ, ਸੈਂਤੀ ਹਜ਼ਾਰ ਦੀ ਦੇ ਦਾਂਗੇ ਜੀ ਬਸ। ਆਪਾਂ ਕਰਦੇ ਆ ਜੀ ਬਸ।
ਤੇ ਉਹਦੀ ਚਵਾਈ ਆ ਹੁਣ ਕਰਕੇ ਚਵਾਈ ਕਰਕੇ ਦਿਖਾਣੇ। ਲੈ ਜਿਵੇਂ ਮਰਜ਼ੀ ਬਹਿ ਜਾਓ, ਕੋਈ ਚੱਕਰ ਨਹੀਂ। ਲੈ ਜਿਵੇਂ ਮਰਜ਼ੀ ਨਿਆਣਾ ਪਾ ਲਾ ਕਿ ਨਹੀਂ।
ਉਹ ਕਹਿੰਦੇ ਕੁਛ ਨਹੀਂ ਕਹਿਣਾ ਜੀ ਇਹਨੇ।
ਠੀਕ ਆ।
ਇਹ ਪਤਾ ਕਾਰਨ ਕੀ ਜੀ, ਹੁਣ ਥੋੜਾ ਜਿਹਾ ਕੰਮ ਦਾ ਕਰਕੇ ਵੀ ਚਾਹੇ ਅਗਲਾ ਤਾਂ ਝੋਣੇ ਆ, ਨਹੀਂ ਵੀ ਤੜਕੇ ਆ ਕੇ ਅਗਲਾ ਆਪਦੀ ਚੋਲੇ।
ਹੂੰ ਸਹੀ ਆ ਬਾਈ।
ਹੂੰ
ਹੂੰ
ਹਾਂ, ਪਰ ਆਪਣੇ ਘਰੇ ਤਸੱਲੀ ਕਰ ਲੈ। ਦੇਖੋ ਜੀ, ਅਗਲੇ ਨੇ ਪੈਸੇ ਲਾਉਣੇ ਆ, ਤਸੱਲੀ ਕਰਨਾ ਅਗਲੇ ਦਾ ਫਰਜ਼ ਬਣਦਾ।
ਸਹੀ ਆ ਬਾਈ, ਸਹੀ ਆ।
ਥਣ 'ਚ ਕੋਈ ਭੂਰ ਛਿੱਟਾ ਹੋਵੇ, ਗੰਢ ਨਾੜ ਹੋਵੇ, ਉਹ ਚੀਜ਼ ਦੇ ਆਪਾਂ ਦੇਣਦਾਰ ਹੋਵਾਂਗੇ।
ਹੂੰ
ਗੱਭਣ ਜਿਵੇਂ ਢਾਈ ਮਹੀਨਿਆਂ ਦੀ ਦੱਸੀ ਆ, ਉਹ ਨਾ ਹੋਵੇ, ਉਹ ਚੀਜ਼ ਦੇ ਦੇਣਦਾਰ ਹੋਵਾਂਗੇ।
ਹੂੰ
ਉੱਤੋਂ ਅੱਤੋਂ ਅਗਲੇ ਨੇ ਦੇਖ ਕੇ ਆਉਣਾ ਥਣ ਥੁਣ ਉਹਦੇ
ਸਹੀ ਆ ਬਾਈ।
ਅੰਦਰ ਲੈਣਾ ਵੀ ਬਾਅਦ ਦੇ ਨਾਲੋਂ ਆਪਦਾ ਪਹਿਲਾਂ ਦੋ ਡੰਗ ਚੋ ਕੇ ਲਓ ਵਾਹ।
ਹੂੰ ਸਹੀ ਆ ਬਾਈ, ਜਮਾ ਸਹੀ।
ਤੋਂ ਜਿਵੇਂ ਤੁਹਾਡਾ ਕੰਮ ਵੀਡੀਓ ਬਣਾਉਣ ਦਾ, ਤੁਸੀਂ ਕਿਹੜਾ ਇੱਥੇ ਹੀ ਖੜਾ ਰਹਿਣਾ, ਇੱਥੋਂ ਬਣਾਈ ਗਾਹਾਂ।
ਹੂੰ ਓਕੇ ਆ ਬਾਈ, ਖਾਲੀ ਆ ਬਾਲਟੀ।
ਹਾਂ,
ਬਾਕੀ ਥਣ ਨੇੜ ਤੋਂ ਚੈੱਕ ਕਰਵਾਉਂਦੇ ਆ।
ਚਾਰ ਹੀ ਥਣ ਦਿਖਾ ਦੋ ਐ ਪਸਮਾ ਪਸਮੂ।
ਹੂੰ ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਤੇ ਚੋਣ ਦੇਖੋ, ਚਵਾਈ ਬੜੀ ਚੰਗੀ ਆ ਨਾ, ਖੜਕਾ ਸੁਣਦਾ ਚਵਾਈ ਦਾ ਤਾਂ।
ਹਾਂ ਜੀ, ਹਾਂ ਹਾਂ,
ਹੂੰ ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਕੋਈ ਭੂਰ ਛਿੱਟਾ ਗੰਢ ਨਾੜ ਦੀ ਆਪਣੀ ਉਹ ਹੋਊਗੀ।
ਮਗਰ ਲਿਆ ਚੋਈ ਮਾਰ ਧਾਰ।
ਆਹ ਦੇਖੋ, ਹੁਣ ਭੂਰ ਛਿੱਟਾ ਤਾਂ ਕੋਈ ਨਹੀਂ ਹੈਗਾ।
ਠੀਕ ਆ। ਹੂੰ ਇੱਕ ਨੰਬਰ ਚਵਾਈ ਆ, ਮੋਟਾ ਮੋਟਾ ਚੋਣ
ਬਾਕੀ ਫੇਰ ਵੀ ਅਗਲਾ ਆਪਦੀ ਤਸੱਲੀ ਕਰ ਕਰੇ ਆ ਆ ਕੇ, ਜਿਹਨੇ ਪੈਸੇ ਲਾਉਣੇ ਐਵੇਂ ਅਗਲਾ ਪਹਿਲਾਂ ਫੋਨ ਤੇ ਮੰਗਾ ਲੈਂਦਾ, ਉਹ ਫੇਰ ਕੋਈ ਉੱਥੇ ਗਈ ਨੂੰ ਲੱਗਦੀ ਆ, ਉਹ ਸਵਾਦ ਜਿਹਾ ਨਹੀਂ ਆਉਂਦਾ।
ਜ਼ਰੂਰੀ ਆ ਬਾਈ। ਹਾਂ। ਹੂੰ ਹੂੰ ਸਹੀ ਆ। ਬਾਹਲੀ ਚੰਗੀ ਚਵਾਈ ਆ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ।
ਮੋਟਾ ਮੋਟਾ ਚੋਣਾ।
ਕਿਆ ਬਾਤ ਆ ਬਾਈ, ਨਿਬੜਦੀ ਆ ਚਵਾਈ ਤੱਕ ਨਹੀਂ।
ਹਾਂ ਜੀ, ਹਾਂ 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 ਹਾਂ।
ਬਾਕੀ ਬਈ ਗਰਮੀ ਘੱਟ ਮੰਨੂ, ਫੈਂਟ ਕਰਮਾਂ ਦੀ ਚੰਗੀ ਆਊਗੀ।
ਇਹ ਜਿਹੜੀ ਜੀ ਹੁਣ ਜੇ ਤਾਂ ਇਹ ਹਜੇ ਮੰਨ ਲਓ ਪੰਜ ਛੇ ਮਹੀਨੇ ਇਹ ਹੋ ਗਈ, ਢਾਈ ਮਹੀਨੇ ਦੀ ਗੱਭਣ, ਹਜੇ ਮੰਨ ਲਓ ਪੰਜ ਮਹੀਨੇ ਦੁੱਧ ਆਰਾਮ ਨਾਲ ਪਿਓ।
ਹਾਂਜੀ। ਹੂੰ
ਕਿਉਂ ਚੱਲ ਜੇ ਆਪਾਂ ਸੱਤ ਸਾਢੇ ਸੱਤ ਮਹੀਨੇ ਵੀ ਕਰੀਏ,
ਸਹੀ ਗੱਲ ਆ ਬਾਈ।
ਨਾਲੇ ਤਾਂ ਦੁੱਧ ਪੀਊ, ਨਾਲੇ ਮੂਹਰੇ ਰਹਿਣ ਵਾਲੀ ਚੀਜ਼ ਆ, ਰਹੀ ਵੀ ਤਾਂ ਹੈਗੀ ਹੋਈ ਆ ਮੰਨ ਲਓ, ਬਣਨ ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ ਹੈਗੀ।
ਹੂੰ ਹੂੰ ਵਧਣ ਵਾਲੀ ਚੀਜ਼ ਆ। ਹੂੰ ਜੇ ਮੰਨ ਕੇ ਚੱਲ ਬੰਦਾ ਸੂਣ ਵਾਲੀ ਵੇਚੂਗਾ, ਨਾਲੇ ਤਾਂ ਦੋ ਰੁਪਏ ਨਾਲ ਰਲਾ ਜੂ, ਨਾਲੇ ਚੱਲ ਹੁਣ ਦੁੱਧ ਪੀ ਲੂਗਾ ਬੰਦਾ।
ਨਾਲ ਜੋੜੂ ਜੀ, ਨਾਲੇ ਦੁੱਧ ਪੀਊਗਾ, ਆਹ ਰੁੱਤ ਚ ਅਗਲੇ ਦੀ ਮੈਂਸ ਫੈਟ ਮੰਨ ਲਓ ਦੁੱਧ ਛੇ ਤੋਂ ਉੱਤੇ ਉੱਤੇ ਹੋਊ ਇਹਦੀ, ਕੱਲੀ ਤੋਕੜ ਦੀ ਲਵਾਉਣੀ ਹੋਵੇ।
ਠੀਕ ਆ।
ਹੂੰ, ਦੁੱਧ ਆ ਦੇਖ ਲਓ, ਚਿੱਟਾ ਚਿੱਟਾ ਦੁੱਧ ਆ, ਨਾ ਇਹਨੇ ਕੋਈ ਉੱਪਰ ਆ ਜਿਵੇਂ ਤੁਸੀਂ ਕੋਲੇ ਖੜੇ ਹੋ।
ਹੂੰ ਹਾਂ, ਠੰਡੀ ਬਹੁਤ ਹੈ ਯਾਰ, ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹਾਂ, ਉੱਪਰ ਉੱਪਰ। ਹੂੰ,
ਚੋਣ ਚਵਾ ਇੱਕ ਨੰਬਰ ਆ।
ਚੋਣ ਤਾਂ ਐ ਜੀ, ਆਪਾਂ ਨੂੰ ਕਿਹੜਾ ਪਤਾ ਹੁੰਦਾ ਵੀ ਕਿੱਥੇ ਜਾਣੀ ਆ, ਆਪਦੀ ਤਸੱਲੀ ਕਰਕੇ ਜਦੋਂ ਪੈਸੇ ਲਾਏ ਆ ਲਈ ਦੀ ਆ ਕੋਈ ਉਨੀ ਇੱਕੀ।
ਸਹੀ ਗੱਲ ਆ, ਪਹਿਲਾਂ ਆਪਦੀ ਬਣਾ ਕੇ ਲੈਣੀ ਪੈਂਦੀ ਹੈ ਚੀਜ਼ ਕੋਈ ਵੀ ਆ।
ਹਾਂ ਜੀ, ਫੇਰ ਹੀ ਆ ਹੁਣ ਇਹ ਆਪਾਂ ਨੂੰ ਕੀ ਪਤਾ ਵੀ ਕਿਹਨੇ ਲੈਣੀ ਆ, ਹੋ ਸਕਦਾ ਪਿੰਡ ਦਾ ਬੰਦਾ ਹੀ ਲੈ ਜੇ ਕੋਈ, ਹੋ ਸਕਦਾ ਬਾਹਰੋਂ ਆ ਜੇ।
ਸਹੀ। ਹੂੰ
ਆਪਣੀ ਕਿਹੜਾ ਐ ਵੀ ਨਾ ਵੀ ਵਿਕੇ ਤਾਂ ਵੀ ਘਰੇ ਖੜਾਉਣੀ ਪੈਂਦੀ ਆ।
ਸਹੀ ਗੱਲ ਆ ਬਾਈ।
ਇਹ ਪਸ਼ੂ ਦਾ ਕੋਈ ਪਤਾ ਨਹੀਂ, ਆਪ ਪਹਿਲਾਂ ਜੇਬ ਚੋਂ ਪੈਸੇ ਲਾ ਕੇ ਫੇਰ ਪਸ਼ੂ ਦਾ ਕਿਸਮਤ ਦੀਆਂ ਗੱਲਾਂ ਹੁੰਦੀਆਂ ਗਾਹਾਂ ਵੀ ਕਿਵੇਂ ਨਿਕਲਦਾ,
ਹੂੰ ਸਹੀ ਹੈ। ਚਵਾਈ ਬਾਹਲੀ ਚੰਗੀ ਯਾਰ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ।
ਚਾਹੇ ਬੁੜੀਆਂ ਚੋਈ ਜਾਣ ਜੀ।
ਤੇ ਬਾਕੀ ਗੱਲਾਂ ਵੀ ਬਾਈ ਨੇ ਸਾਰੀਆਂ ਕਲੀਅਰ ਕਰਤੀਆਂ ਯਾਰ, ਕੋਈ ਓਲਾ ਰੱਖੀ ਨੀ।
ਬਈ ਇਹਦੇ ਵਿੱਚ ਓਲੇ ਲਈ ਕੋਈ ਦੁੱਧ ਆ ਚੋਇਆ ਜਾਣਾ, ਗੱਬਣ ਚੈੱਕ ਆ ਉਹ ਅਗਲੇ ਨੇ ਕਰਾ ਲੈਣੀ ਆ।
ਹੂੰ ਚੋਇਆ ਜਾਣਾ, ਉਹ ਹੋ ਜਾਣਾ। ਹੂੰ
ਜੇ ਕਿਸੇ ਦਾ ਨਹੀਂ ਟਾਈਮ, ਚਾਹੇ ਅਗਲਾ ਵੀਡੀਓ ਕਾਲ ਤੇ ਵੀ ਚੋਲੇ, ਆਪਾਂ ਨੂੰ ਉਹਦਾ ਵੀ ਇਤਰਾਜ਼ ਨਹੀਂ ਹੋਊ, ਪਰ ਵੀਡੀਓ ਕਾਲ ਤੇ ਚਵਾਵਾਂਗੇ ਉਹਨੂੰ ਜਿਹਦੀ ਸਾਈ ਹੋਊਗੀ।
ਓਕੇ ਬਾਈ। ਹੂੰ
ਕਿਉਂ ਐਵੇਂ ਲੈਣੀ ਅਗਲੇ ਨੇ ਹੁੰਦੀ ਨਹੀਂ, ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ ਹੈਗਾ।
ਸਹੀ ਹੈ ਬਾਈ, ਉਹ ਵੀ ਗਲਤ ਹੋ ਜਾਂਦਾ ਕੰਮ।
ਹਾਂ
ਜਿਹੜੇ ਭਰਾ ਨੇ ਖਰੀਦਣੀ ਹੁੰਦੀ ਉਹ ਫਿਰ ਰਹਿ ਜਾਂਦਾ ਹਨਾ।
ਹਾਂਜੀ, ਹਾਂ ਹਾਂ ਹਾਂ, ਜਿਹੜਾ ਬੰਦਾ ਸਾਈ ਪਾਊਗਾ ਤੇ ਉਹਨੂੰ ਆਪਾਂ ਵੀਡੀਓ ਕਾਲ ਤੇ ਚਵਾ ਕੇ ਚਾਹੇ ਦੋ ਡੰਗ ਚੋਈ ਜਾਵੇ, ਜਦੋਂ ਉਹਦੇ ਮਨ ਨੂੰ ਤਸੱਲੀ ਲੱਗ ਗਈ ਉਦੋਂ ਖੋਲੇ, ਨਾਲੇ ਲੈਣ ਆ ਜੇ, ਨਾਲੇ ਆਪਦੀ ਚੈੱਕ ਕਰਾਵੇ, ਨਾਲੇ ਥਣ ਥੁਣ ਦੇਖੇ ਆ ਕੇ।
ਹੂੰ ਹੂੰ ਸਹੀ ਹੈ ਬਾਈ।
ਇਹ ਮੈਂ ਦੱਸਤਾ ਜੀ, ਹੁਣ ਨਾਲੋਂ ਸੁਬਾਹ ਦੁੱਧ ਅੱਧਾ ਕਿਲੋ ਘੱਟ ਹੋਊ ਕਿਉਂਕਿ ਰਾਤਾਂ ਛੋਟੀਆਂ। ਇਹਦਾ ਉਹ ਬੱਚਾ ਜੀ ਸੱਚ ਉਹ ਖੜਾ, ਇਹ ਉਹ ਬੱਚਾ ਆਪਾਂ ਨਾਲ ਹੀ ਦੇਣਾ, ਨਾਲ ਹੀ ਆਇਆ।
ਅੱਛਾ, ਦਿਖਾ ਦਿਆਂਗੇ ਬਾਅਦ ਚ ਚਵਾਈ ਕਰਕੇ ਨਾ।
ਜਦੋਂ ਕਿਸੇ ਵੀ ਵੀਰ ਨੇ ਫੋਨ ਲਾਉਣਾ ਪਹਿਲਾਂ ਸਾਰੀ ਵੀਡੀਓ ਸੁਣ ਲਿਆ ਕਰੇ।
ਠੀਕ ਹੈ ਬਾਈ।
ਹਾਂ, ਤੇਜੀ ਜੀ ਚ ਅਗਲਾ ਦੇਖ ਕੇ ਮੂਹਰੋਂ ਜੀ,
ਹੂੰ
ਕਿਉਂ ਹੁਣ ਰਾਤਾਂ ਛੋਟੀਆਂ ਦਿਨ ਵੱਡੇ ਆ ਜੀ, ਇਸ ਵੇਲੇ ਅੱਧਾ ਕੁ ਕਿਲੋ ਵੱਧ ਦੇ ਦਿੰਦੀ ਆ, ਸੁਬਾਹ ਘਟਾ ਜਾਂਦੀ ਆ ਬਸ।
ਹੂੰ ਠੀਕ ਹੈ ਜੀ।
ਕਿਆ ਬਾਤ ਆ, ਪੂਰੀ ਨਿਬੜਦੀ ਆ ਚਵਾਈ ਕਿ ਨਹੀਂ?
ਨਿਬੜਦੀ ਹੈ ਜੀ, ਨਿਬੜਦੀ ਹੈਗੀ।
ਹੂੰ
ਕਿਉਂ ਆਏ ਆ ਵੀ ਆਪਾਂ ਨੂੰ ਉਹੀ ਗੱਲ ਆ ਵੀ ਆਪ ਪਹਿਲਾਂ ਚੰਗੀ ਤਰ੍ਹਾਂ ਦੇਖ ਕੇ ਲਈਦਾ।
ਹੂੰ
ਬਾਕੀ ਅਗਲੇ ਦੀ ਆਪਦੀ ਪਸੰਦ, ਆਪਦੀ ਸਮਝ, ਅਗਲੇ ਨੇ ਆਪਦੀ ਸਮਝ ਨਾਲ ਲੈਣੀ ਆ।
ਸਹੀ ਸਹੀ ਆ ਬਾਈ, ਸਹੀ ਆ।
ਜਿਹਨੇ ਪੈਸੇ ਲਾਉਣੇ ਆ, ਹਰੇਕ ਬੰਦਾ ਕਰਦਾ ਜੀ।
ਹੂੰ
ਜਦੋਂ ਆਪਾਂ ਲਾਏ, ਆਪਾਂ ਵੀ ਬਹੁਤ ਕੁਛ ਕਰੀਦਾ, ਠੋਕ ਕੇ ਪਸ਼ੂ ਲਈਦਾ।
ਸਹੀ। ਹੂੰ ਪੂਰੀ ਗੱਲ ਆ ਗਈ, ਪਹਿਲਾਂ ਆਪਦਾ ਮੰਨ ਕੇ ਲਿਆਉਣਾ ਪੈਂਦਾ।
ਹਾਂਜੀ, ਆਪਦਾ ਮੰਨ ਕੇ ਹੀ ਲਈਦਾ ਇਹ। ਬਾਕੀ ਇਹ ਆਪਣੇ ਕੋਲੇ ਗਿਆਰਾਂ ਤਰੀਕ ਦੀ ਆਈ ਵੀ ਆ, ਦੋ ਤਿੰਨ ਦਿਨ ਚੋ ਕੇ ਆਪਾਂ ਫੇਰ ਵੀਡੀਓ ਪਾਉਣੇ ਹੁੰਦੇ ਆ।
ਠੀਕ ਆ ਬਾਈ।
ਵੀ ਇਹ ਨਹੀਂ ਆਉਣ ਸਾਰ ਹੀ, ਜਿਹੜੀ ਆਉਣ ਸਾਰ ਆ ਗਈ ਉਹ ਵੀ ਦੱਸ ਦੇਈਦੀ ਆ ਵੀ ਆਉਣ ਸਾਰ ਆਈ ਵੀ ਆ।
ਹੂੰ
ਤੇ ਜਿਹੜੀ
ਕਿਆ ਬਾਤ ਹੈ, ਇੱਕੋ ਜਿਹੀ ਧਾਰ ਨਿਬੜਦੀ ਹੈ ਨਾ।
ਇੱਕੋ ਜੀ, ਇੱਕੋ ਜੀ, ਇੱਕੋ ਜੀ।
ਹੂੰ
ਆਹ ਖੇਤਾਂ 'ਚ ਨਾ ਮੱਖੀ ਮੱਛਰ ਥੋੜਾ ਜਿਹਾ ਵੱਧ ਹੋ ਜਾਂਦਾ।
ਹੂੰ ਕਿੰਨਾ ਕੁ ਟਾਈਮ ਹੋਇਆ ਦੇਖੀ ਚਵਾਈ ਕਰਦੇ ਨੂੰ ਹਨਾ? ਨਿਬੜ ਗਈ ਚਵਾਈ ਸੇ ਤੂੰ?
ਹੂੰ, ਨਿਬੜ ਗਈ ਜੀ, ਨਿਬੜ ਗਈ, ਬਸ ਪੰਜ ਮਿੰਟ ਮਸਾਂ ਲੱਗਦੇ ਆ।
ਹੂੰ ਸਹੀ ਗੱਲ।
ਆ ਲਓ ਜੀ,
ਲੈ ਬਈ ਨਿਆਣਾ ਖੋਲਤਾ ਤੇ ਆ ਚੈੱਕ ਕਰ ਲਓ ਦੁੱਧ ਬਈ।
ਇੱਥੇ ਆ ਵੀ ਪਿਆ, ਜੇ ਜੋਖਣਾ ਆਪਾਂ ਜੋਖ ਵੀ ਦਿੰਨੇ ਆ।
ਠੀਕ ਆ, ਕੰਡਾ ਪਿਆ ਗਾ ਜੋਗ ਦੇ ਨੇ ਚਲੋ
ਹਾਂ ਜੀ, ਹਾਂ ਹਾਂ, ਜਦੋਂ ਫਿਰ ਉਹ ਅਗਲੇ ਨੇ ਪੈਸੇ ਲਾਉਣੇ ਆ। ਆਹ ਦੇਖ ਲਓ ਜੀ, ਜਮਾ ਜ਼ੀਰੋ ਹੋ ਗਈ ਨਾ।
ਲੇਵਾ ਜਮਾ ਘੈਂਟ, ਇੱਕੋ ਜਿਹੇ ਥਣ, ਜ਼ੀਰੋ ਆ ਬਾਈ।
ਤੇ ਇਹ ਪੰਜ ਸਾਢੇ ਪੰਜ ਹੈ ਜੀ,
ਸਾਢੇ ਪੰਜ ਮੰਨ ਲਾ। ਹਾਂ ਜਮਾ
ਤੇ ਸੱਤ ਸੌ ਗ੍ਰਾਮ ਦੀ ਬਾਲਟੀ ਆ, ਚਾਰ ਕਿਲੋ ਅੱਠ ਸੌ ਗ੍ਰਾਮ ਰਹਿ ਗਿਆ।
ਓਕੇ।
ਜੇ ਡੱਬੇ ਮਾਰਨੇ ਹੁੰਦੇ ਤੇ ਉਹੀ ਪੰਜ ਸਵਾ ਪੰਜ ਹੋ ਜਾਂਦਾ।
ਹੂੰ ਹੂੰ ਸਹੀ ਗੱਲ ਆ ਬਾਈ।
ਵੀ ਆਹ ਆਪਾਂ ਨੌ ਕਿਲੋ ਆਖਿਆ ਅਗਲੇ ਨੂੰ
ਲੈ ਬਾਈ ਨੇ ਸਾਰੀਆਂ ਗੱਲਾਂ ਖੋਲਤੀਆਂ ਬਾਈ, ਕੋਈ ਬਾਈ ਨੇ ਲੁਕੋ ਨਹੀਂ ਰੱਖਿਆ।
ਵੀ ਜਦੋਂ ਅਗਲੇ ਤੋਂ ਜੀ ਪੈਸੇ ਲੈਣੇ, ਆਪਾਂ ਇਹ ਕਹਿਣੇ ਵੀ ਕਿਸੇ ਨਾਲ ਆਪਦੇ ਦਿਲੋਂ ਨਾ ਹੋਵੇ, ਕੋਈ ਊਂ ਇੱਕ ਹੀ ਗੱਲ ਹੋ ਜੇ, ਉਹਦਾ ਆਪਾਂ ਕਹਿ ਨਹੀਂ ਸਕਦੇ।
ਹੂੰ ਸਹੀ ਆ ਬਾਈ। ਬੱਚਾ ਆ ਖੜਾ ਹੈ, ਇਹ ਬੱਚਾ ਹੈਗਾ।
ਹਾਂਜੀ, ਬੱਚਾ ਹੈ ਜੀ ਇਹਦੇ ਮਗਰ।
ਠੀਕ ਆ, ਨਾਲ ਹੀ ਦੇਵੋਗੇ ਹੈ?
ਹਾਂਜੀ, ਇਹ ਤਾਂ ਫਿਰ ਨਾਲ ਹੀ ਜਾਊ, ਨਾਲ ਹੀ ਆਇਆ।
ਠੀਕ ਆ ਬਾਈ।
ਇਹਦੇ ਮਾੜਾ ਜਿਹਾ ਗੋਡੇ ਤੇ ਜ਼ਖਮ ਆ ਬਸ ਇੱਥੇ।
ਹੂੰ ਠੀਕ ਆ ਬਾਈ।
ਉਹ ਸੈੱਟ ਆ। ਠੀਕ ਆ ਜੀ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।